ਚਰਨਾਂ 'ਚ ਜਾ ਬਿਰਾਜੇ। ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਉਹਨਾਂ ਦੇ ਪਰਿਵਾਰ ਨੇ ਵੱਡਮੁੱਲਾ ਉਪਰਾਲਾ ਕੀਤਾ, ਗੁਰੂ ਚਰਨਾਂ 'ਚ ਗੁਰੂ ਦਾ ਓਟ ਆਸਰਾ ਲਿਆ। ਅਸੀਂ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਵਿਛੜ ਗਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਪਿੱਛੇ ਪਰਿਵਾਰ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਿਓ, ਕਿਉਂਕਿ ਸਭ ਤੋਂ ਵਧੀਆ ਇਹੋ ਹੀ ਉਪਰਾਲਾ ਹੈ ਵਿਛੜ ਗਈ ਰੂਹ ਦੇ ਨਿਮਿਤ। ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਸਾਰਾ ਹੀ ਕੁਛ ਦੱਸਤਾ, ਉਹਨਾਂ ਦੀ ਜੀਵਨੀ ਬਾਰੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਨੇ ਦੱਸਤਾ। ਉਹਨਾਂ ਤੋਂ ਪਹਿਲੇ ਬਾਬਾ ਜੀ ਹੁਣਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਵੈਰਾਗਮਈ ਕੀਰਤਨ ਕਰਕੇ ਸਮਝਾਉਣਾ ਕੀਤਾ ਸਾਨੂੰ ਵੀ ਅਸੀਂ ਆਏ ਕਿਹੜੇ ਕੰਮ ਹੈ ਤੇ ਕਰਨ ਕਿਹੜੇ ਕੰਮ ਤੇ। ਕਿਉਂਕਿ ਸਤਸੰਗ ਜੀ, ਜਿਹੜੇ ਗਏ ਸਤਿਕਾਰਯੋਗ ਸਾਡੇ ਪਿਤਾ ਸਮਾਨ, ਉਹ ਉਹਨਾਂ ਦੀ ਤੇ ਉਮਰ ਬਹੁਤ ਸੀਗੀ, ਪਰ ਆਉਣ ਵਾਲੀ ਪੀੜ੍ਹੀ ਦੀ ਉਮਰ ਕਿਤੇ ਵਿਰਲੇ ਦੀ ਜਾਣੀ ਉਹਨਾਂ ਤੱਕ ਨੱਬੇ ਸਾਲ ਜਾਂ ਪਚਾਨਵੇਂ ਜਾਂ ਅੱਸੀ ਤੋਂ ਤਾਂ। ਅਸੀਂ ਕੰਮ ਤੇ ਦੇਖੋ, ਪਰਮਾਤਮਾ ਇਹ ਨਹੀਂ ਕਹਿੰਦਾ ਵੀ ਕੰਮ ਛੱਡ ਦਿਓ। ਗੁਰੂ ਨਾਨਕ ਦੇਵ ਜੀ ਨੇ ਵੀ ਆਪਣਾ ਫਰਮਾਨ ਦਿੱਤਾ ਵੀ ਕੰਮ ਕਰੋ, ਕਿਰਤ ਕਰੋ, ਵੰਡ ਸਕੋ, ਨਾਮ ਜਪੋ। ਜੇ ਅਸੀਂ ਜਿੱਦਾਂ ਕਹਿੰਦੇ ਨਾ ਵੀ ਇੱਕ ਕਿਸਾਨ ਅੰਨਦਾਤਾ, ਕਿਸਾਨ ਅੰਨਦਾਤਾ ਹੀ ਨਹੀਂ, ਜੇ ਅਸੀਂ ਸੋਚੀਏ ਤੇ ਕਿਸਾਨ ਇੱਕ ਬੜਾ ਵੱਡਾ ਗੁਰੂ ਦਾ ਵਿਰਾਗੀ ਸਿੰਘ ਵੀ ਹੈ, ਕਿਉਂਕਿ ਕਿਸਾਨ ਦੀ ਫਸਲ ਜਿਹੜੀ ਹੈ ਨਾ, ਉਹਨੂੰ ਤੇ ਭਾਵੇਂ ਪੱਚੀ ਪਰਸੈਂਟ ਹੀ ਮਿਲਦੀ, ਬਾਕੀ ਸਾਹੂਕਾਰ ਹੀ ਲੈਂਦੇ। ਪਰ ਇਹ ਵੇਖੋ ਕਿਸਾਨ ਕਿੰਨੇ ਜੀਵਾਂ ਨੂੰ, ਕਿੰਨੇ ਜੀਵ ਹੁੰਦੇ ਜਿਹੜੇ ਕਿਸਾਨ ਦੀ ਫਸਲ ਨੂੰ ਖਾਂਦੇ, ਕਿੰਨੇ ਜੀਵ ਜੰਤੂ, ਚੂਹਿਆਂ ਤੋਂ ਲੈ ਕੇ ਹੁਣ ਅਸੀਂ ਕਹਿੰਦੇ ਨਾ ਵੀ ਤੇਲੇ ਦੀ ਉਹਤੇ ਸਪਰੇਅ ਕਰ ਦੋ, ਉਹ ਸਾਰੇ ਕਿਸਾਨ ਦਾ ਬੋਇਆ ਖਾਂਦੇ ਨਾ। ਤੇ ਫਿਰ ਕਿਸਾਨ ਨੂੰ ਵੀ ਤੇ ਕਿਤੇ ਨਾ ਕਿਤੇ ਰੱਬ ਨੇ ਫਲ ਦੇਣਾ, ਕਰਮ ਹੀ ਹੈ ਨਾ, ਕਰਮ is work is worship, ਕਰਮ ਹੀ ਪੂਜਾ। ਪਰ ਇਹ ਨਾ ਕਿਸਾਨ ਸੋਚੇ, ਜਾਂ ਜਿਹੜਾ ਕੋਈ ਨੌਕਰੀ ਕਰਨ ਦਿਆ ਉਹ ਇਹ ਨਾ ਸੋਚੇ, ਜਾਂ ਜਿਹਨੂੰ ਰੱਬ ਨੇ ਬਚਪਨ 'ਚ ਹੀ ਖੁਸ਼ੀਆਂ ਦੇ ਦਿੱਤੀਆਂ ਉਹ ਵੀ ਇਹ ਨਾ ਸੋਚੇ ਵੀ ਅਜੇ ਬਹੁਤ ਟਾਈਮ ਹੈ, ਅਸੀਂ ਬੱਚੇ ਆਪਣੇ ਵਿਆਹ ਲਈਏ, ਉਹ ਤੋਂ ਬਾਅਦ 'ਚ ਗੁਰੂ ਵੱਲ ਜੁੜਾਂਗੇ। ਕਈ ਵਾਰੀ ਬੰਦੇ ਸੋਚ ਲੈਂਦੇ ਨਾ ਵੀ ਅਜੇ ਨਾ, ਜੇ ਕਿਸੇ ਨੂੰ ਡਿਊਟੀ ਮਿਲੇ ਨਾ ਗੁਰੂ ਘਰ ਦੀ, ਵੈਸੇ ਵੀ ਉਹ ਕਹਿੰਦਾ ਨਹੀਂ ਅਜੇ ਨਹੀਂ ਮੈਂ ਕਰਨੀ, ਅਜੇ ਮੇਰੇ ਧੀਆਂ ਪੁੱਤ ਵਿਆਹੁਣ ਵਾਲੇ ਆ, ਅਜੇ ਇੱਦਾਂ ਅਜੇ ਇੱਦਾਂ, ਰੁਝੇਵੇਂ ਆਪਣੇ ਦੱਸਦੇ ਆ। ਰੁਝੇਵੇਂ ਦੇ ਨਾਲ ਨਾਲ ਜ਼ਰੂਰ ਇੱਕ ਸਮਾਂ ਇਹੋ ਜਿਹਾ ਰੱਖੋ ਜਿਹੜਾ ਇਕੱਲੇ ਗੁਰੂ ਦੇ ਨਾਲ ਗੱਲਾਂ ਕਰੋ, ਆਪਣੇ ਕਮਾਈ 'ਚ ਕਿਰਤ 'ਚੋਂ ਦਸਵੰਧ ਕੱਢੋ ਜਿਹੜਾ ਪਤਾ ਨਾ ਲੱਗੇ, ਕੰਧਾਂ ਨੂੰ ਵੀ ਪਤਾ ਨਾ ਲੱਗੇ, ਗੁਰੂ ਹੀ ਜਾਣਦਾ ਹੋਵੇ, ਕਿਉਂਕਿ ਗੁਰੂ ਸਮਰੱਥ ਹੈ। ਸਾਡੇ ਸਰਪੰਚ ਸਾਹਿਬ ਦੱਸ ਗਏ ਨਾ, ਸਾਰਾ ਕੁਛ ਹੀ ਗੁਰੂ ਹੈ। ਗੁਰੂ ਇੰਨਾ ਸਮਰੱਥ ਹੈ ਵੀ ਜੇ ਤੁਹਾਡੀ ਸੇਵਾ ਕਰਵਾਉਣੀ ਤਾਂ ਉਹ ਵੀ ਗੁਰੂ ਨੇ ਕਰਵਾ ਲੈਣੀ, ਭਾਵੇਂ ਤੁਹਾਡੀਆਂ ਨੋਹਾਂ ਪੁੱਤਰ ਜਿੱਦਾਂ ਦੇ ਮਰਜ਼ੀ ਹੋਣ, ਜੇ ਉਹਨੇ ਸੇਵਾ ਕਰਵਾਉਣੀ ਕਰਵਾਈ ਲੈਣ, ਤੇ ਭਾਵੇਂ ਤੁਸੀਂ ਲੱਖ ਰੁਪਈਆ ਪੈਨਸ਼ਨ ਲੈਂਦੇ ਹੋਵੋ, ਤੇ ਜੇ ਉਹਨੇ ਨਹੀਂ ਸੇਵਾ ਕਰਾਉਣੀ ਨਹੀਂ ਕਰਵਾਉਣੀ।
ਇਸ ਕਰਕੇ ਦੇਖੋ ਉਹਨਾਂ ਦੇ ਬਹੁਤ ਦੇਖੋ ਚੰਗੀ ਜਿਹੜੀ ਜਾਇਦਾਦ ਹੈ ਨਾ ਅਸਲੀ, ਉਹ ਧੀਆਂ ਪੁੱਤ ਹੁੰਦੇ। ਉਹਨਾਂ ਦੀ ਧੀ ਹੈ ਇੱਕ ਸਾਡੇ ਪਿੰਡ ਵਿਆਹੀ ਆ। ਜਦੋਂ ਮੈਂ ਉਹਨਾਂ ਦੇ ਵਿਚਾਰ ਸੁਣਦਾ, ਹੁਣ ਤਾਜ਼ੇ ਤਾਜ਼ੇ ਜਦੋਂ ਪਿੱਛੇ ਜੇ ਬਿਮਾਰ ਹੋਏ ਸੀਗੇ ਸਾਲ ਕੁ ਪਹਿਲੇ ਵੀ ਥੋੜ੍ਹੇ ਜਿਹੇ, ਤੇ ਉਹ ਕਹਿੰਦੇ ਸੀ ਸਾਡੇ ਵੱਡੀ ਭਰਜਾਈ, ਹਾਂ ਵੱਡੀ ਭਰਜਾਈ ਦਾ ਨਾਂ ਲੈਂਦੇ ਵੀ ਉਹ ਬਹੁਤ ਸੇਵਾ ਚਲੋ ਪਰਿਵਾਰ ਕਰਦਾ, ਉਹਨਾਂ ਦੇ ਵਿੱਚ ਆ ਮੇਰੇ ਪਿਤਾ ਜੀ, ਬਹੁਤ ਉਹਨਾਂ ਦੀ ਹੁਣ ਸਾਂਭ ਸੰਭਾਲ ਹੈ, ਇੱਦਾਂ ਇੱਦਾਂ ਬਹੁਤ ਉਹਨਾਂ ਨੇ ਸਤਿਕਾਰ ਕੀਤਾ ਆਪਣੇ ਪਰਿਵਾਰ ਦਾ। ਤੇ ਜੇ ਅਸੀਂ ਉਹਨਾਂ ਦੀ ਗੱਲ ਕਰੀਏ, ਕਈ ਵਾਰ ਗੁਰੂ ਚਰਨਾਂ 'ਚ ਕਿਸੇ ਦੀ ਸਿਫਤ ਕਰਨੀ ਨਹੀਂ ਚਾਹੀਦੀ, ਪਰ ਇੱਕ ਸੇਧ ਦੇਣੀ ਹੋਵੇ ਨਾ ਸਮਾਜ ਨੂੰ। ਦੇਖੋ ਇਸ ਨਗਰ ਦੀ ਉਹ ਧੀ ਆ ਤੇ ਸਾਡੇ ਪਿੰਡ ਵਿਆਹੀ ਆ, ਇੱਕ ਸੇਧ ਹੀ ਨਾ, ਚੰਗੇ ਪਰਿਵਾਰ 'ਚੋਂ ਆਈ ਆ ਤੇ ਉਹਨੇ ਆਪਣੇ ਸਹੁਰੇ ਦੀ ਸੇਵਾ ਦਸ ਸਾਲ ਆਪਣੇ ਹੱਥੀਂ ਕੀਤੀ। ਸਾਡੇ ਪਿੰਡ ਦੇ ਅਜੇ ਤੱਕ ਵੀ ਵੱਜਦੇ ਆ ਉਹ ਪ੍ਰਧਾਨ ਬਾਬੇ ਮੱਖਣ ਸ਼ਾਹ ਦੇ ਸਭ ਤੋਂ ਪਹਿਲੇ ਪ੍ਰਧਾਨ ਹੋਏ, ਜਿਨ੍ਹਾਂ ਦਾ ਕੋਈ ਟਾਈਮ ਪੀਰੀਅਡ ਹੀ ਨਹੀਂ ਰਿਹਾ। ਬਾਬੇ ਮੱਖਣ ਸ਼ਾਹ ਦੇ ਪ੍ਰਧਾਨ ਇਤਿਹਾਸਕ ਗੁਰਦੁਆਰੇ ਦੇ ਪ੍ਰਧਾਨ ਹੀ ਤਿੰਨ ਸਾਲ ਰੱਖਿਆ, ਟਰਨਓਵਰ ਤਿੰਨ ਸਾਲ ਦੇ ਵਿੱਚ ਚੇਂਜ ਕਰਦਾ। ਇੱਦਾਂ ਹੀ ਸਾਡੇ ਤੋਂ ਪਹਿਲੇ ਵੀ ਸ਼ੁਰੂ ਤੋਂ ਇੱਦਾਂ ਹੀ ਚੱਲਦਾ ਹੈ। ਪਰ ਇੱਕ ਇਹਨਾਂ ਦੇ ਸਹੁਰਾ ਸਾਹਿਬ ਸੀਗੇ ਜਿਹੜੇ ਤਿੰਨ ਸਾਲ ਤੋਂ ਬਾਅਦ 'ਚ ਛੇ ਸਾਲ ਹੋਏ, ਛੇ ਸਾਲ ਕੋਈ ਟਾਈਮ ਪੀਰੀਅਡ ਨਹੀਂ ਰਿਹਾ। ਜਦੋਂ ਉਹਨਾਂ ਦੀ ਸਿਹਤ ਖਰਾਬ ਹੋਈ ਤੇ ਉਦੋਂ ਉੱਥੋਂ ਛੁੱਟੀ ਮਿਲੀ, ਤੇ ਜਿੰਨੀ ਕੁ ਸੇਵਾ ਇਹਨਾਂ ਨੇ ਕੀਤੀ ਉਹ ਜਿਹੜਾ ਨਾ ਫਲਾਦੇਸ਼। ਦੇਖੋ ਇਹ ਨਗਰ ਦੀ ਵੀ ਸ਼ੋਭਾ ਹੁੰਦੀ ਨਾ ਵੀ ਉਸ ਨਗਰ ਦੀ ਧੀ ਆ। ਮੇਰੀ ਧੀਆਂ ਨੂੰ ਵੀ ਬੇਨਤੀ ਆ, ਵੀਰਾਂ ਨੂੰ ਵੀ, ਸਾਡੇ ਸਮਾਜ ਦੇ ਵਿੱਚ ਨਾ ਇੱਕ ਬਹੁਤ ਵੱਡੀ ਕੁਰੀਤੀ ਆ ਗਈ। ਅਸੀਂ ਸਾਰੇ ਪੈ ਗਏ ਵੀ ਨਸ਼ੇ ਬੰਦ ਕਰ ਦਈਏ, ਇੱਦਾਂ ਕਰ ਦਈਏ, ਪਰ ਅਸੀਂ ਇੱਧਰ ਨੂੰ ਨਹੀਂ ਜਾਂਦੇ। ਅਸੀਂ ਕਹਿੰਦੇ ਹਾਂ ਵੀ ਸਾਡੀ ਧੀ ਪੜ੍ਹੀ ਆ, ਸਾਡੀ ਧੀ ਨੇ ਪੋਸਟ ਗ੍ਰੈਜੂਏਟ ਗ੍ਰੈਜੂਏਸ਼ਨ ਕੀਤੀ ਆ, ਇਹ ਰੋਟੀਆਂ ਪਕਾਉਣ ਵਾਸਤੇ ਨਹੀਂ ਸਾਡੇ ਘਰ ਆਈ। ਸੰਸਕਾਰ ਨਹੀਂ ਦਿੱਤੇ, ਭਾਵੇਂ ਉਹਨੂੰ ਕਹੀਂ ਕਲੈਕਟਰ ਬਣਾਤੀ, ਪਰ ਉਹ ਸੰਸਕਾਰ ਨਹੀਂ ਦਿੱਤੇ। ਇਹ ਪਰਮਾਤਮਾ ਪਤਾ ਕੀ ਕਹਿੰਦਾ, ਪਰਮਾਤਮਾ ਕਈ ਵਾਰ ਨਾ ਦੇਖੋ ਆਪਾਂ ਜੇ ਟਾਈਮ ਜ਼ਿਆਦਾ ਹੋਵੇ, ਨਹੀਂ ਮੇਰੇ ਕੋਲ ਟਾਈਮ, ਪਰ ਮੈਂ ਇੱਕ ਸਮਾਜ ਨੂੰ ਸੇਧ ਦੇਣਾ ਚਾਹੁੰਦਾ ਵੀ ਧੀਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਸੰਸਕਾਰ ਬਹੁਤ ਜ਼ਰੂਰੀ ਆ। ਕਿਉਂਕਿ ਧੀ ਪੜ੍ਹ ਲਿਖ ਜਾਵੇ, ਕੋਈ ਨੌਕਰੀ ਤੇ ਲੱਗ ਜਾਏ, ਕੋਈ ਟੀਚਰ ਹੀ ਲੱਗ ਜਾਏ ਤੇ ਉਹਦਾ ਵਿਆਹ ਹੋ ਜਾਂਦਾ, ਤੇ ਫਿਰ ਜੇ ਸੱਸ ਸਹੁਰੇ ਨਾਲ ਟਕਰਾਅਬਾਜ਼ੀ ਰਹੇ ਤੇ ਤੁਹਾਨੂੰ ਕਿੰਨਾ ਕੁ ਸੁੱਖ ਹੈ ਜਾਂ ਉਹਨਾਂ ਨੂੰ ਕਿੰਨਾ ਕੁ ਸੁੱਖ ਹੈ, ਜਾਂ ਪੜ੍ਹਾਉਣ ਦਾ ਕਿੰਨਾ ਕੁ ਮੁੱਲ ਪੈ ਜਾਂਦਾ। ਫਿਰ ਪੜ੍ਹਾਈ ਦੇ ਨਾਲ ਨਾਲ ਉਹਨੂੰ ਸੰਸਕਾਰ ਵੀ ਬਹੁਤ ਜ਼ਰੂਰੀ, ਕਿਉਂਕਿ ਸਭ ਤੋਂ ਜ਼ਿਆਦਾ ਲੈ ਚੱਲਣ ਦੀ ਡਿਵੋਰਸ ਦੀ, ਤਲਾਕ ਤੇ ਐ ਹੁੰਦੇ ਹੁਣ ਟਿਕਟਾਂ ਵਾਂਗ, ਉਹ ਕਿੱਥੇ ਜਾਂਦੀ ਸਾਰੀ ਡਿਪੈਂਡ ਵੀ ਅਸੀਂ ਆਪਣੇ ਧੀਆਂ ਪੁੱਤਾਂ ਨੂੰ, ਅਸੀਂ ਆਪਣੀ ਧੀ ਨੂੰ ਤੇ ਇੰਨੇ ਲਾਡਾਂ ਪਿਆਰਾਂ ਨਾਲ ਰੱਖਣ ਦੇ ਆ ਵੀ ਭਾਵੇਂ ਮੁੰਡੇ ਤੇ ਕੋਈ ਝਿੜਕ ਮਾਰੇ ਤੇ ਧੀ ਨੂੰ ਕੋਈ ਝਿੜਕ ਮਾਰੇ ਤੇ ਦਾਦਾ ਵੀ ਨਹੀਂ ਸਹਿਣ ਕਰਦਾ, ਪਿਓ ਮਾਂ ਤੇ ਕਰਦੀ ਨਹੀਂ ਨਾ।
ਤੇ ਕਈ ਵਾਰੀ ਪਿਓ ਬਾਹਰ ਅੰਦਰ ਦੀਆਂ ਗੱਲਾਂ ਸੁਣਦਾ, ਉਹ ਕਹਿੰਦਾ ਵੀ ਕਿਤੇ ਵਿਘਨ ਨਾ ਪਏ, ਤੇ ਉਹ ਤਾਂ ਹੀ ਵਿਘਨ ਪੈਂਦੇ ਆ। ਇਸ ਕਰਕੇ ਸਾਧ ਸੰਗਤ ਜੀ, ਚਲੋ ਕਈ ਵਾਰ ਇਕੱਠ ਨਹੀਂ ਮਿਲਦਾ, ਜਿੱਥੇ ਇਕੱਠ ਮਿਲਦਾ ਉੱਥੇ ਬੁਲਾਰੇ ਤੇ ਬੋਲਦੇ ਹੀ ਆਪਾਂ, ਸਿਆਸੀ ਸਟੇਜਾਂ ਤੇ ਬੁਲਾਰੇ, ਅਸੀਂ ਤੇ ਕਹਿਣਾ ਹੀ ਆ ਵੀ ਵਿਚਰਦੇ ਵਿਚਰਦੇ ਧੀਆਂ ਪੁੱਤਾਂ ਨੂੰ ਇਹੋ ਜਿਹੇ ਸੰਸਕਾਰ ਦਵੋ ਵੀ ਤੁਸੀਂ ਸਹੁਰਾ ਪਰਿਵਾਰ ਦੇ ਜਾਣਾ ਵਾ, ਆਪਣੀ ਅਕਲ ਦੇ ਨਾਲ ਨਾਲ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਵੀ ਇੱਥੋਂ ਇਹ ਗਹਿਣਾ ਲੈ ਕੇ ਜਾਓ। ਕਿਉਂਕਿ ਜੇ ਤੁਹਾਡੇ ਪਿੰਡ ਦੀ ਧੀ ਕੋਲੋਂ ਗਹਿਣਾ ਸੀਗਾ ਤੇ ਅੱਜ ਸਿਫਤ ਹੁੰਦਾ ਹੀ ਨਾ, ਭਾਵੇਂ ਪੰਜਾਹ ਸਾਲ ਪਹਿਲੇ ਵਿਆਹ ਹੋਇਆ, ਜੇ ਉਸ ਨੂੰਹ ਨੇ ਸੇਵਾ ਕੀਤੀ, ਸਾਰੇ ਪਰਿਵਾਰ ਨੇ ਸੇਵਾ ਕੀਤੀ, ਉਹਨਾਂ ਦੇ ਬੇਟੇ ਸਤਿਕਾਰਯੋਗ ਬੈਠੇ, ਸਾਰੇ ਪਰਿਵਾਰ ਨੇ ਸੇਵਾ ਕੀਤੀ, ਜਾਂ ਉਹਨਾਂ ਦਾ ਆਪਣਾ ਵਿਚਰਨਾ ਇੱਦਾਂ ਸੀਗਾ, ਤੇ ਅੱਜ ਬੁਲਾਰੇ ਕਹਿੰਦੇ ਨਾ ਵੀ ਬਹੁਤ ਵਧੀਆ ਸੀਗੇ, ਟਾਈਮ ਦੇ ਪੰਚੁਅਲ ਸੀਗੇ, ਗੁਰੂ ਗੁਰੂ ਨਾਲ ਜੁੜੇ ਸੀਗੇ। ਉਹ ਸਾਰੀਆਂ ਸਿਫਤਾਂ ਤਾਂ ਹੀ ਆ ਜੇ ਅਸੀਂ ਤਰੀਕੇ ਦੇ ਨਾਲ ਗੁਰੂ ਚਰਨਾਂ 'ਚ ਆ ਕੇ ਮੱਥਾ ਟੇਕ ਕੇ ਇਕੱਲੇ ਜਾ ਕੇ ਕੁਛ ਮੰਗਾਂਗੇ ਵੀ ਸੱਚੇ ਪਾਤਸ਼ਾਹ ਸਾਡਾ ਜੀਵਨ ਸਫਲਾ ਬਣਾਇਓ, ਪਰਿਵਾਰ ਨੂੰ ਆਪਣੇ ਨਾਲ ਜੋੜਿਓ। ਸਭ ਤੋਂ ਵੱਡੀ ਜਾਇਦਾਦ ਪਰਿਵਾਰ ਆ। ਜੇ ਬੱਚੇ ਸੁਖੀ ਹੋਣ, ਉਹ ਮਾਂ ਪਿਓ ਦੇਖੋ ਕਹਿੰਦੇ ਕਿਵ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜਿੱਤ ਸਹਿਲ ਮਰਨ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਇਹ ਤੇ ਤੁਹਾਡੇ ਸਾਹਮਣੇ ਪ੍ਰਤੱਖ ਹੀ ਹੈ ਨਾ ਵੀ ਸਾਰੀ ਜ਼ਿੰਦਗੀ ਵਧੀਆ ਰਹੇ, ਨੱਬੇ ਸਾਲ ਤੱਕ ਕੋਈ ਇਹੋ ਜਿਹੀ ਵੱਡੀ ਉਹਨਾਂ ਨੂੰ ਕੋਈ ਬਿਮਾਰੀ ਨਹੀਂ, ਨਾ ਕਿਤੇ ਉਹ ਜਾਣ ਲੱਗੇ ਦੋ ਚਾਰ ਦਿਨਾਂ 'ਚ ਚੱਲ ਗਏ। ਇਹ ਸਹਿਲਾ ਹੀ ਮਰਨਾ ਹੁੰਦਾ। ਇਹ ਕਰਮ ਹੀ ਹੁੰਦੇ ਆ, ਚੰਗੇ ਕਰਮ ਹੀ ਆ ਨਾ ਇਹ, ਉਹਨਾਂ ਦੀਆਂ ਨਿਸ਼ਾਨੀਆਂ ਹੀ ਆ ਨਾ। ਤੇ ਜੇ ਬੰਦਾ ਕਹੇ, ਜਿੱਦਾਂ ਬਾਣੀ 'ਚ ਲਿਖਿਆ ਨਾ, ਮੂਤ ਪਲੀਤੀ ਕੱਪੜ ਹੋਏ ਦੇਹ ਸਾਬੁਨ ਲਈਆ ਉਹ ਧੋਏ, ਭਰੀਐ ਮਤ ਪਾਪਾ ਕੇ ਸੰਗ ਉਹ ਧੋਪੈ ਨਾਵਾਂ ਕੇ ਰੰਗ। ਪਾਪ ਹੀ ਅਸੀਂ ਇੰਨੇ ਕਰ ਜੀਏ ਤੇ ਅਸੀਂ ਆਪੇ ਗੁਰੂ ਤੋਂ ਦੂਰ ਹੋਈਏ ਵੀ ਨਹੀਂ ਹੁਣ ਤੇ ਖਣੀ ਬਖਸ਼ਾਉਣੇ ਨਹੀਂ। ਕਿਉਂ ਨਹੀਂ ਬਖਸ਼ਾਉਣੇ? ਨਾਮ ਜਪੋ, ਕਿਹੜੀ ਚੀਜ਼ ਨਹੀਂ ਬਖਸ਼ੀ ਜਾਂਦੀ? ਅਰਦਾਸ ਕਰੋ ਗੁਰੂ ਚਰਨਾਂ 'ਚ, ਦੋ ਹੱਥ ਜੋੜ ਕਰੂ ਅਰਦਾਸ, ਤੁਧ ਭਾਵੇ ਤਾਂ ਅਰਦਾਸ, ਕਿਉਂ ਨਹੀਂ ਕੁਛ ਕੀ ਨਹੀਂ ਹੁੰਦਾ, ਸਾਰਾ ਕੁਛ ਹੋ ਜਾਂਦਾ। ਸੋ ਇਹਨਾਂ ਹੀ ਗੱਲਾਂ ਨਾਲ ਮੈਂ ਸਮਾਪਤੀ ਕਰਦਾ। ਦੁਬਾਰਾ ਤੋਂ ਵਿਛੜ ਗਈ ਰੂਹ ਨੂੰ ਗੁਰੂ ਚਰਨਾਂ 'ਚ ਅਸੀਂ ਫੁੱਲ ਭੇਟਾ ਕਰਨਾ ਹੈ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਆਪਣੇ ਚਰਨਾਂ ਨਾਲ ਨਾਈ ਰੱਖਿਓ, ਆਵਾਗੁਣਾਂ ਦੇ ਚੱਕਰਾਂ ਤੋਂ ਬਚਾਇਓ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਜੇ ਕੋਈ ਵੱਧ ਘੱਟ ਲਫ਼ਜ਼ ਆਖਿਆ ਗਿਆ, ਪਰਿਵਾਰ ਬਖਸ਼ਣ ਜੋਗਾ ਬਖਸ਼ ਲੈਣਾ ਜੀ। ਇਹਨਾਂ ਹੀ ਸ਼ਬਦਾਂ ਨਾਲ ਮੈਂ ਸਮਾਪਤੀ ਕਰਦਾ। ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸਾਂ ਜੋ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।